Welcome to Khanna news live. Shri Radha Krishan Seva Samiti Khanna ਦੇ ਪ੍ਰਧਾਨ ਚੰਦਰ ਨੇਗੀ ਅਤੇ ਚੇਅਰਮੈਨ ਹੰਸਰਾਜ ਵਿਰਾਨੀ ਦੀ ਅਗਵਾਈ ਹੇਠ ਸ਼੍ਰੀ ਰਾਧਾ ਅਸ਼ਟਮੀ ਦੇ ਸ਼ੁਭ ਮੌਕੇ ਤੇ ਮੰਦਰ ਸ਼ਿਵਾਲਾ ਕਰਮੀ ਵਾਲਾ ਖੰਨਾ ਤੋਂ ਇੱਕ ਵਿਸ਼ਾਲ ਰੱਥ ਯਾਤਰਾ ਕੱਢੀ ਗਈ। ਇਸ ਮੌਕੇ ਮਹੰਤ ਮਨਸਾਗਿਰੀ ਜੀ ਮਹਾਰਾਜ ਅਤੇ ਸਵਾਮੀ ਸਚਿਦਾਨੰਦ ਜੀ ਮਹਾਰਾਜ ਦੇ ਆਸ਼ੀਰਵਾਦ ਨਾਲ ਜੋਤੀ ਪ੍ਰਚੰਡ ਕਰਕੇ ਰੱਥ ਯਾਤਰਾ ਦੀ ਸ਼ੁਰੂਆਤ ਕੀਤੀ ਗਈ। ਸ਼ਰਧਾਲੂਆਂ ਨੇ ਗੁਰੂ ਜੈ ਸ਼ਾਸਤਰੀ ਜੀ ਦਾ ਭਰਪੂਰ ਆਸ਼ੀਰਵਾਦ ਵੀ ਪ੍ਰਾਪਤ ਕੀਤਾ। ਸੰਤ ਮਹਾਂਪੁਰਸ਼ਾਂ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਰਾਧਾ ਅਸ਼ਟਮੀ ਦੀ ਵਧਾਈ ਦਿੱਤੀ। ਰੱਥ ਯਾਤਰਾ ਵਿੱਚ ਸ਼੍ਰੀ ਰਾਧਾ ਕ੍ਰਿਸ਼ਨ ਜੀ ਰੱਥ ਤੇ ਸਵਾਰ ਸਨ। ਰਾਧਾ ਰਾਣੀ ਅਤੇ ਸ਼੍ਰੀ ਕ੍ਰਿਸ਼ਨ ਜੀ ਉਹਨਾਂ ਦੇ ਅੱਗੇ ਝੂਲੇ ਵਿੱਚ ਸਵਾਰ ਸਨ ਅਤੇ ਸ਼ਰਧਾਲੂਆਂ ਨੇ ਉਹਨਾਂ ਨੂੰ ਝੁਲਾ ਕੇ ਪੁੰਨ ਪ੍ਰਾਪਤ ਕੀਤਾ। ਰਾਧਾ ਰਾਣੀ ਅਤੇ ਸ਼੍ਰੀ ਕ੍ਰਿਸ਼ਨ ਵੀ ਲੱਡੂ ਗੋਪਾਲ ਦੇ ਰੂਪ ਵਿੱਚ ਬਿਰਾਜਮਾਨ ਸਨ। ਇਸ ਸ਼ਾਨਦਾਰ ਰੱਥ ਯਾਤਰਾ ਵਿੱਚ ਪਟਿਆਲਾ ਤੋਂ ਅਨੂ ਸ਼ਰਮਾ ਨੇ ਰਾਧਾ ਰਾਮੇਸ਼ਵਰੀ ਦੇ ਭਜਨਾਂ ਨੇ ਖੰਨਾ ਸ਼ਹਿਰ ਨੂੰ ਬਰਸਾਨਾ ਬਣਾ ਦਿੱਤਾ। ਸ਼ਰਧਾਲੂਆਂ ਨੇ ਯਾਤਰਾ ਦੇ ਰਸਤੇ ਵਿੱਚ ਵੱਡੀ ਗਿਣਤੀ ਵਿੱਚ ਥਾਂ-ਥਾਂ ਤੇ ਲੰਗਰ ਲਗਾਏ ਸਨ। ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਰੱਥ ਯਾਤਰਾ ਵਿੱਚ ਸ਼ਾਮਲ ਹੋ ਕੇ ਇਸ ਨੂੰ ਹੋਰ ਵੀ ਸ਼ਾਨਦਾਰ ਬਣਾਇਆ।
ਹਾਂਜੀ ਸਰ, ਅੱਜ ਰਾਧਾ ਕ੍ਰਿਸ਼ਨ ਸਮਿਤੀ ਵੱਲੋਂ ਸ਼ੋਭਾ ਯਾਤਰਾ ਕੱਢੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਮੌਕੇ ਤੇ?
ਜੈ ਸ਼੍ਰੀ ਰਾਮ, ਰਾਧੇ ਰਾਧੇ। ਰਾਧਾ ਕ੍ਰਿਸ਼ਨ ਸੇਵਾ ਸਮਿਤੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਧਾਨ ਚੰਦਨ ਨੇਗੀ ਅਤੇ ਸਰਪ੍ਰਸਤ ਹੈਪੀ ਮਲਹੋਤਰਾ ਦੀ ਅਗਵਾਈ ਦੇ ਵਿੱਚ ਅੱਜ ਜਿਹੜੀ ਤੀਜੀ ਇਹ ਭਵਿਆ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਸ ਨੂੰ ਲੈ ਕੇ ਸਾਰੇ ਸ਼ਹਿਰ ਵਾਸੀਆਂ 'ਚ ਬਹੁਤ ਹੀ ਉਤਸ਼ਾਹ ਹੈ। ਬਹੁਤ ਵੱਡੇ ਪੱਧਰ ਤੇ ਅੱਜ ਜਿਹੜੀ ਇਹ ਯਾਤਰਾ ਕੱਢੀ ਜਾ ਰਹੀ ਹੈ, ਇਹਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਸਾਰਾ ਸ਼ਹਿਰ ਅੱਜ ਕਿੰਨੇ ਵੱਡੇ ਪੱਧਰ ਤੇ ਸਵਾਗਤ ਕਰ ਰਿਹਾ ਹੈ, ਸਾਰਾ ਸ਼ਹਿਰ ਨਤਮਸਤਕ ਹੋ ਰਿਹਾ ਹੈ ਤੇ ਇਸ ਲਈ ਚੰਦਨ ਨੇਗੀ ਜੀ, ਹੈਪੀ ਮਲਹੋਤਰਾ ਜੀ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਤੇ ਇਹ ਜਿਹੜੀ ਇਹਨਾਂ ਵੱਲੋਂ ਇਹ ਜਿਹੜਾ ਇੱਕ ਬਹੁਤ ਹੀ ਵੱਡਾ ਜਿਹੜਾ ਉਪਰਾਲਾ ਕੀਤਾ ਹੈ, ਇਹਦੇ ਲਈ ਅਸੀਂ ਵੀ ਇਹਨਾਂ ਨੂੰ ਹਰ ਗੱਲੋਂ, ਹਰ ਪੱਖੋਂ ਸਾਡਾ ਵੀ ਜਿਹੜਾ ਸਹਿਯੋਗ ਇਸ ਸੰਸਥਾ ਲਈ ਪੂਰਾ ਰਿਹਾ ਹੈ ਤੇ ਅੱਗੇ ਨੂੰ ਵੀ ਸਾਡੇ ਵੱਲੋਂ ਵੀ ਜਿਹੜਾ ਵੀ ਕੋਈ ਸਹਿਯੋਗ ਹੋਏਗਾ, ਇਸ ਸੇਵਾ ਸਮਿਤੀ ਨੂੰ ਹਮੇਸ਼ਾ ਦਿੱਤਾ ਜਾਂਦਾ ਰਹੂਗਾ। ਜੈ ਸ਼੍ਰੀ ਰਾਮ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।